Hello, welcome to new vlog. ਜਿਵੇਂ ਇਹ ਵੇਖਿਆ ਚੱਲ ਰਿਹਾ ਹੈ ਕੰਮ, ਗਾਵਾਂ ਲੈ ਕੇ ਆਈ ਸਵੇਰੇ ਹੀ ਫਰਾ, ਫਿਰ ਗਾਵਾਂ ਚੋਈਆਂ ਦੂਸਰੀਆਂ ਕੋਲੋਸਟਰਮ ਗਾਵਾਂ, ਤੇ ਹੁਣ ਮੈਂ ਵਾਸ਼ ਕਰਦਾ ਪਿਆ। ਉਸ ਤੋਂ ਬਾਅਦ ਫਿਰ ਬ੍ਰੇਕ ਬਰੂਕ ਦੇਣੇ ਨੇ, ਫੀਡ ਆਊਟ ਕਰਨਾ। ਆਜੋ ਚੱਲਦੇ ਹਾਂ। ਰਿਸਾਈਕਲ ਚਲਾਤਾ ਮੈਂ, ਰਿਸਾਈਕਲ ਪੈਪ ਐਸਿਡ ਚਾਰ ਸੌ ਸੱਠ ਐਮ ਐਲ। ਇਹਨੂੰ ਖੁੱਲ੍ਹਾ ਹੀ ਰਹਿਣ ਦਿੰਦੇ ਹਾਂ। ਆਜੋ।
ਠੀਕ ਚੱਲ ਰਿਹਾ। ਆਹ ਵਾਲੀਆਂ ਗਾਵਾਂ ਕਲੀਅਰ ਹੋਈਆਂ ਨੇ ਕੋਲੋਸਟਰਮ ਚ ਮਿਲਕਸ। Welcome back everyone. ਤੁਸੀਂ ਵੇਖ ਲਿਆ, ਸਵੇਰੇ ਗਾਵਾਂ ਲਿਆਂਦੀਆਂ ਸੀ, ਉਹਨਾਂ ਦਾ ਦੁੱਧ ਕੱਢ ਕੇ ਬੱਚਿਆਂ ਨੂੰ ਦੁੱਧ ਪਿਆ ਕੇ ਲੰਚ ਬ੍ਰੇਕ ਤੇ ਚਲੇ ਗਏ ਸੀ। ਕੱਲ ਬੜਾ ਵੱਡਾ ਦਿਨ ਸੀ, ਕੱਲ ਰਨ ਆਫ ਤੇ ਗਏ ਸੀ। ਆਹ ਵਾਲੀਆਂ ਗਾਵਾਂ ਲੈ ਕੇ ਆਏ ਸੀ ਕੱਲ ਅਸੀਂ। ਉਹ ਨੇ ਜਿਹੜੀਆਂ ਉਹ ਦਿਖਣ ਡਈਆਂ ਜੇ ਨਾਲ ਦੇ ਪੈਡਕ 'ਚ, ਇਹ ਵਾਲੀਆਂ ਗਾਵਾਂ ਅਸੀਂ ਕੱਲ ਲੈ ਕੇ ਆਏ ਸੀ। ਤੇ ਮੈਂ ਹੁਣ ਜਾਂਦਾ ਪਿਆ ਸਟਰੋ ਦੇਣ ਵਾਸਤੇ ਹੀਫਰਾਂ ਨੂੰ। ਦੇਣਾ ਤੇ ਉਹਨਾਂ ਨੂੰ ਇੱਕ ਹੀ ਸਟਰੋ ਵੇ, ਪਰ ਟੌਪ ਅਪ ਕਰਨੇ ਤੇ ਨਾਲ, ਕਿਉਂਕਿ ਗਾਂਹ ਲੋੜ ਪਵੇ ਅਸੀਂ ਫਿਰ ਉੱਥੇ ਪੈਡਕ ਦੇ ਕੋਲ ਹੀ ਰੱਖ ਦਿੰਦੇ ਹਾਂ ਲਾਗੇ ਹੀ, ਲੋੜ ਪਵੇ ਤੇ ਉੱਥੋਂ ਹੀ ਫੜ ਫੜ ਕੇ ਤੇ ਨਾਲ ਹੀ ਉਹਨਾਂ ਨੂੰ ਫੜਾ ਦਈਦੇ ਨੇ। ਮਤਲਬ ਇਸ ਟਾਈਮ ਉਹਨਾਂ ਕੋਲ ਹੀਫਰਾਂ ਤਿੰਨ ਸਟਰੋ ਜਾਂ ਹੀਫਰਾਂ ਨੂੰ ਤਿੰਨ ਸਟਰੋ ਦੇਈਦੇ ਨੇ ਇਸ ਟਾਈਮ ਦਿਹਾੜੀ ਦੇ। ਹੀਫਰਾਂ ਨੂੰ ਤਿੰਨ ਸਟਰੋ ਦੇਈਦੇ ਨੇ ਇਸ ਟਾਈਮ ਦਿਹਾੜੀ ਦੇ, ਤੇ ਦੋ ਉਹਨਾਂ ਕੋਲ ਹੈਗੇ ਨੇ, ਬਸ ਉਹਨਾਂ ਦੀ ਜਗ੍ਹਾ ਚੇਂਜ ਕਰਨੀ, ਥੋੜੀ ਸੁੱਕੀ ਜਗ੍ਹਾ ਤੇ ਰੱਖਣੇ ਨੇ, ਤੇ ਇੱਕ ਉਹਨਾਂ ਨੂੰ ਨਵਾਂ ਦੇਣਾ, ਦੋ ਮੈਂ ਕਿਹਾ ਇੱਥੇ ਰੱਖ ਦਾਂਗੇ ਗਾਂ ਵਾਸਤੇ। ਬਾਕੀ ਅੱਜ ਬੜਾ ਸੋਹਣਾ ਦਿਨ ਨਿਕਲਿਆ। ਬੌਸ ਹੁਣੀ ਆਏ ਸੀ, ਇੱਕ ਗਾਂ ਆਲਰੇਡੀ ਸੂਈ ਸੀ ਰਨ ਆਫ ਤੇ, ਉਹਦਾ ਬੱਚਾ ਬੁੱਚਾ ਲੈ ਕੇ ਆਏ ਸੀ। ਹੁਣ ਬਿਜ਼ੀ ਹੁੰਦਾ ਜਾਂਦਾ ਆ। ਸਵੇਰੇ ਤੇ ਕੋਈ ਇੰਨੇ ਕਾਫ ਨਹੀਂ ਹੈਗੇ, ਪਰ ਕੱਲ ਕੱਲ ਸ਼ਾਮੀ ਸਾਡੇ ਛੇ ਸੱਤ ਜਵਾਕ ਹੋਏ ਸੀ ਹੋਰ, ਤੇ ਅੱਜ ਵੇਖੋ ਦਿਨੇ ਕਿੰਨੇ ਹੋਰ ਹੁੰਦੇ ਨੇ। ਉਹ ਇੱਕ ਤਾਂ ਦਿਖਣ ਡਿਆ ਮੈਨੂੰ ਆਲਰੇਡੀ, ਦੋ ਐਕਚੁਅਲੀ, ਦੋ ਨਹੀਂ ਤਿੰਨ, ਇੱਕ ਦੋ ਤਿੰਨ ਦੇ ਆਲਰੇਡੀ ਦਿਖਣ ਡਿਆ। ਵਹਾਨਾ ਤੁਹਾਨੂੰ ਮੈਂ, ਨਾਲੇ ਆਪਾਂ ਸਟਰੋ ਪਾ ਦਿੰਨੇ ਆ, ਆਜੋ।
ਆ ਹੋਇਆ ਜੇ ਬ੍ਰਾਂਡ ਨਿਊ ਬੱਚਾ, ਬ੍ਰਾਂਡ ਨਿਊ, ਜੇਰ ਲੱਗੀ ਏ, ਬੱਚਾ ਏ। ਇਹਦੀ ਮੰਮੀ ਆ ਓਏ, ਉਹਦੇ ਬਹਾਨੇ ਤੇ ਤਾਜ਼ਾ ਖੂਨ ਲੱਗਾ ਨਾ। ਕੀ ਨੰਬਰ ਇਹਦਾ? ਦੋ ਸੌ ਅੱਠ। ਚੱਲੇ ਵਾਲੇ ਹੁਣ ਆ ਜਾਓ, ਹੁਣ ਚੱਲਦੇ ਆ ਵਾਪਸ ਸ਼ੈੱਡ ਤੇ। ਤੇ ਉਹ ਮੁੰਡਾ ਕਹਿੰਦਾ ਸੀ, ਮੈਨੇਜਰ ਕਹਿੰਦਾ ਤੂੰ ਜਦੋਂ ਨਿਪਟਾ ਦੇਂਗਾ ਮੈਨੂੰ ਦੱਸ ਦੀ, ਫਿਰ ਆਪਾਂ ਦੋ ਚਾਰ ਕੰਮ ਹੋਰ ਨਿਬੇੜਨੇ ਨੇ। ਮੈਂ ਕਿਹਾ ਕੋਈ ਗੱਲ ਨਹੀਂ। ਉਹਨੇ ਮੈਸੇਜ ਕੀਤਾ, ਮੈਂ ਕਿਹਾ ਮੈਂ ਆਉਣ ਲੱਗਾ ਵਾਂ, ਮਿਲਦੇ ਆ ਸ਼ੈੱਡ ਤੇ ਜਾ ਕੇ ਵੇਖਣਾ ਕੀ ਕੰਮ ਹੈ, ਨਾਲੇ ਤੁਹਾਨੂੰ ਵਿਖਾਨੇ। ਆ ਜਾਓ।
ਹਾਂਜੀ, ਤੇ ਆਹ ਦੋ ਲੈਣਾ ਵਾਹਤੀਆਂ ਨੇ ਮੈਂ ਸਾਲਜ ਦੀਆਂ, ਇੱਕ ਆਹ ਵਾਹਤੀ, ਇੱਕ ਉਹ। ਇਹਨਾਂ ਦਾ ਮਤਲਬ ਹੈ ਕਿ ਪਹਿਲਾਂ ਹੀ ਜਿੱਥੇ ਬ੍ਰੇਕ ਦੇਈਦਾ ਸੀ ਉਧਰਲੀ ਸਾਈਡ ਤੇ, ਉੱਥੇ ਹੀ ਸਾਲਜ ਪਾਈਦਾ ਸੀ, ਪਰ ਹੁਣ ਫਿਰ ਕਿਉਂਕਿ ਇੱਕ ਹੋਰ ਮੋਬ ਆ ਗਿਆ ਏ ਉਹ ਵਾਲਾ, ਫਿਰ ਟਰੈਕਟਰ ਲਿਆਉਣਾ ਔਖਾ ਇੱਧਰੋਂ ਉੱਧਰੋਂ, ਤੇ ਫਿਰ ਕੀ ਕਰਨਾ ਕਰਨਾ ਇਹਨਾਂ ਨੂੰ ਘਾਹ ਸਵੇਰੇ ਸ਼ਾਮੀ ਉੱਧਰ ਨੂੰ ਦੇ ਦੇਣਾ ਕਰਨਾ ਪੜਕ ਦੇ, ਤੇ ਸ਼ਾਮ ਨੂੰ ਸਾਲਜ ਦੇਈਦਾ ਸੀ। ਆਹ ਵਾਲਾ ਜਿਹੜਾ ਫੈਂਸ ਹੈ ਇੱਥੇ ਲਿਆ ਦੇਣਾ ਕੱਲ੍ਹ ਨੂੰ। ਅੱਜ ਅੱਜ ਨਹੀਂ, ਅੱਜ ਦਾ ਤੇ ਆਲਰੇਡੀ ਹੈਗਾ, ਖਾ ਲਿਆ ਇਹਨਾਂ ਨੇ, ਕੱਲ੍ਹ ਨੂੰ ਤੇ ਫਿਰ ਪਰਸੋਂ ਵਾਲਾ ਇੱਥੇ ਐਵੇਂ ਇਹੋ ਹੀ ਬ੍ਰੇਕ ਮਤਲਬ ਐਵੇਂ ਸ਼ਿਫਟ ਕਰੀ ਜਾਣਾ ਅੱਗੇ ਅੱਗੇ। ਆਓ ਇਹ ਨਵੇਂ ਬੱਚੇ ਆ। ਪਿਛਲੇ ਵਲੌਗ 'ਚ ਮੈਂ ਗੱਲ ਕਰਦਾ ਸੀ, ਜਿਵੇਂ ਆ ਗਾਵਾਂ ਸੂਈਆਂ ਨਾ, ਇਹਨਾਂ ਦੇ ਗਲਾਂ 'ਚ ਪਾ ਦਈਦਾ ਤੇਰਾਂ ਨੰਬਰ ਇਹਦਾ, ਉਹਦਾ ਨੰਬਰ ਚੌਦਾਂ। ਇਹਦੇ ਨਾਲ ਕੀ ਹੁੰਦਾ ਕਿ ਇਹਦੇ ਨਾਲ ਪਤਾ ਲੱਗ ਜਾਂਦਾ ਇਹਦੀ ਇਹਦੀ ਮੰਮੀ ਕਿਹੜੀ ਸੀ, ਉਹਦਾ ਨੰਬਰ ਮਤਲਬ ਗਾਂ ਦਾ ਨੰਬਰ ਪਾ ਕੇ ਅੱਗੇ ਉਹਦਾ ਕੋਲਰ ਨੰਬਰ ਪਾ ਦਈਦਾ, ਫਿਰ ਪਤਾ ਲੱਗ ਜਾਂਦਾ ਵੀ ਕਿਹਦਾ ਬੱਚਾ। ਕਿਉਂਕਿ ਜਦੋਂ ਕਿਉਂਕਿ ਜਦੋਂ ਰਾਤ ਨੂੰ ਮੰਨ ਲਓ ਦਸ ਬਾਰਾਂ ਹੋ ਗਏ ਤੇ ਇਹਨਾਂ ਦੇ ਕਾਲਰ ਨਹੀਂ ਪਾਏ, ਇਹ ਰਲ ਜਾਂਦੇ ਨੇ ਆਪਸ, ਇੱਕੋ ਜਿਹੇ ਤਾਂ ਲੱਗਦੇ ਨੇ, ਤੁਹਾਨੂੰ ਪਤਾ ਹੀ ਹੈ। ਫਿਰ ਇਹ ਦੱਸਣਾ ਔਖਾ ਹੋ ਜਾਂਦਾ ਵੀ ਕਿਹੜਾ ਬੱਚਾ ਕਿਹਦਾ ਸੀ। ਕਾਲਰ ਨਾਲ ਜਰਾ ਠੀਕ ਰਹਿੰਦਾ, ਪਤਾ ਹੁੰਦਾ। ਹਾਂਜੀ, ਆ ਬੱਚੇ ਚੁੱਕ ਲਏ ਜਿਹੜੇ ਮੈਂ ਪਹਿਲਾਂ ਵਿਖਾਏ ਸੀ ਤੁਹਾਨੂੰ, ਇਹਨਾਂ ਦੀਆਂ ਮੰਮੀਆਂ ਕੱਢ ਲਈਆਂ ਨੇ ਬਾਹਰ। ਇੱਕ ਮੈਨੇਜਰ ਮੁੰਡਾ ਲੈ ਕੇ ਆਉਂਦਾ ਪਿਆ ਹੋਰ ਕਾਫ। ਹਾਂਜੀ, ਤੇ ਆਪਣਾ ਜਿਹੜੇ ਮੈਂ ਤੁਹਾਨੂੰ ਵਿਖਾਇਆ ਵੀ ਫੀਫਰਾ ਤੋਂ ਬਾਅਦ ਜਦੋਂ ਮੈਂ ਫੀਡ ਆਊਟ ਕਰਕੇ ਆਇਆ, ਉਸ ਤੋਂ ਬਾਅਦ ਮੇਰਾ ਕੰਮ ਸੀ ਬੇਲ ਫੀਡਰ। ਜਿਹੜੇ ਮੈਂ ਦੋ ਬੇਲ ਫੀਡਰ ਰੱਖੇ ਸੀ ਸਵੇਰੇ ਉਹ ਵਾਲੇ ਪੈਡਕ ਦੇ ਵਿੱਚ, ਉਹਨਾਂ ਨੂੰ ਇੱਕ ਇੱਕ ਬੇਲ ਫੀਡਰ ਗਿਆ ਰੈੱਡ ਦੇ ਵਿੱਚ ਤੇ ਇੱਕ ਗਿਆ ਜਿਹੜੀਆਂ ਅਸੀਂ ਨਵੇਂ ਸਵੇਰੇ ਡਰਾਫਟ ਕੀਤੀਆਂ, ਤੁਹਾਨੂੰ ਮੈਂ ਸਟਾਰਟਿੰਗ 'ਚੋਂ ਹੈ ਹੀ ਕਿ ਕੋਲੋਸਟਰਮ ਗਾਵਾਂ 'ਚੋਂ ਮਿਲਕਰ ਗਾਵਾਂ ਡਰਾਫਟ ਹੋਈਆਂ, ਉਹਨਾਂ 'ਚ ਇੱਕ ਬੇਲ ਰੱਖ ਕੇ ਆਇਆ ਮੈਂ। ਤੇ ਕੰਮ ਮੁੱਕ ਗਿਆ ਤੇ ਹੁਣ ਮੈਂ ਚੱਲਿਆ ਘਰੇ। ਆਜੋ ਚੱਲਦੇ ਆ ਤੁਸੀਂ ਵੀ। ਅੱਜ ਨਾਈਟ ਚੈੱਕ ਨਹੀਂ ਹੈਗਾ ਮੇਰਾ, ਤਾਂ ਕਰਕੇ ਫਿਰ ਬਸ ਹੁਣ ਫਿਨਿਸ਼ ਕਰਕੇ ਸਵੇਰੇ ਚੱਲਾਂਗੇ ਹੁਣ ਕੰਮ ਤੇ। ये लगा दी है भैया जी हमने, अब सुबह ही बैठेंगे इस पे। हुआ ऐसा है कि आज को नाइट चेक नहीं है हमारा, तो फिर ਤਾਂ ਕਰਕੇ ਬਾਹਰ ਨਹੀਂ ਜਾਣਾ ਹੈਗਾ। ਨਜ਼ਾਰੇਦਾਰ। ਤੇ ਮੈਂ ਆ ਗਿਆ ਘਰੇ ਫਿਲਹਾਲ, ਹੁਣ ਮੈਂ ਬਸ ਰੇੜੇ ਲੋੜੇ ਲਾ ਕੇ ਨਹਾਉਣਾ, ਫਿਰ ਕੁਛ ਖਾਣੇ ਪੀਣੇ ਆ। ਤੇ ਪੂਰਾ ਵਲੌਗ ਵੇਖਿਆ ਤਾਂ ਬਹੁਤ ਬਹੁਤ thank you. ਅਗਲੇ ਵਲੌਗ ਦੇ ਵਿੱਚ ਮਿਲਦੇ ਆ। ਹੁਣ ਬਸ ਫਾਰਮ ਦੇ ਵਲੌਗ ਸ਼ੁਰੂ ਹੋ ਗਏ ਨੇ, ਬਸ ਜੋ ਜੋ ਕਰਨਾ ਤੁਹਾਨੂੰ ਵਿਖਾਈ ਜਾਣਾ ਕਰਨਾ। ਬਣੇ ਰਹੋ, ਮਿਲਦੇ ਆ। ਓਕੇ।